ਅੱਜ ਸਵੇਰੇ ਫਿਲੋਰ ਦੇ ਰੇਲਵੇ ਸਟੇਸ਼ਨ ਤੇ ਬਣਿਆ ਦਹਿਸ਼ਤ ਦਾ ਮਾਹੌਲ। ਅੱਜ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਫਿਲੋਰ ਦੇ ਰੇਲਵੇ ਸਟੇਸ਼ਨ ਤੇ ਸੁਲਤਾਨਪੁਰ ਲੋਹੀਆਂ ਤੋਂ ਇੱਕ ਡੀ ਐਮ ਯੂ ਆ ਕੇ ਖੜਾ ਹੋਇਆ। ਇੱਕ ਅਧੇੜ ਉਮਰ ਦਾ ਵਿਅਕਤੀ ਉਸ ਡੀ ਐਮ ਯੂ ਦੇ ਉੱਪਰ ਚੜ੍ਹ ਗਿਆ। ਉਸ ਵਿਅਕਤੀ ਨੂੰ ਹੇਠਾਂ ਉਤਾਰਨ ਲਈ ਸਟੇਸ਼ਨ ਤੇ ਖੜੇ ਲੋਕਾਂ ਨੇ ਬੜੀ ਕੋਸ਼ਿਸ਼ ਕੀਤੀ। ਸ਼ਾਇਦ ਉਹ ਵਿਅਕਤੀ ਦਿਮਾਗੀ ਤੌਰ ਤੇ ਠੀਕ ਨਹੀਂ ਸੀ ਜਾਂ ਫਿਰ ਉਸਨੇ ਨਸ਼ਾ ਕੀਤਾ ਹੋਇਆ ਸੀ। ਉਸਨੇ ਸਟੇਸ਼ਨ ਤੇ ਖੜੇ ਲੋਕਾਂ ਦੀ ਇੱਕ ਨਾ ਸੁਣੀ ਅਤੇ ਥੋੜੀ ਦੇਰ ਬਾਅਦ ਉਸਨੇ ਰੇਲਵੇ ਦੀ ਬਿਜਲੀ ਵਾਲੀ ਤਾਰ ਨੂੰ ਹੱਥ ਪਾ ਲਿਆ, ਜਿਸ ਵਿੱਚ ਬਿਜਲੀ ਦੇ ਪੱਚੀ ਹਜ਼ਾਰ ਬੋਲਟ ਹੁੰਦੇ ਹਨ। ਹੱਥ ਪਾਉਂਦੇ ਸਾਰ ਹੀ ਉਹ ਵਿਆਕਤੀ ਬੁਰੀ ਤਰ੍ਹਾਂ ਸੜ ਗਿਆ ਅਤੇ ਥੋੜੀ ਦੇਰ ਬਾਅਦ ਆਪ ਹੀ ਹੇਠਾਂ ਆ ਡਿੱਗਾ, ਜਿਸ ਨੂੰ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਫਿਲੋਰ ਦੇ ਸਿਵਲ ਹਸਪਤਾਲ ਭੇਜਿਆ ਗਿਆ। ਫਿਲੌਰ ਰੇਲਵੇ ਪੁਲਿਸ ਚੌਕੀ ਦੇ ਇੰਚਾਰਜ ਹਰਮੇਸ਼ ਲਾਲ ਨੇ ਦੱਸਿਆ, ਇਹ ਵਿਅਕਤੀ ਦੀ ਪਹਿਚਾਣ ਨਹੀਂ ਹੋ ਪਾਈ। ਸ਼ਾਇਦ ਇਹ ਵਿਅਕਤੀ ਪ੍ਰਵਾਸੀ ਲੱਗਦਾ ਹੈ ਅਤੇ ਨੱਬੇ ਤੋਂ ਪਚਾਨਵੇਂ ਪਰਸੈਂਟ ਸੜ ਚੁੱਕਾ ਹੈ। ਏ ਪੀ ਨਿਊਜ਼ ਪੰਜਾਬੀ ਲਈ ਫਿਲੋਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਸਰ, ਇੱਕ ਰੇਲਵੇ ਸਟੇਸ਼ਨ ਤੇ ਟ੍ਰੇਨ ਦੇ ਉੱਤੇ ਇੱਕ ਬੰਦਾ ਚੜ੍ਹਿਆ ਸੀਗਾ, ਜਿਹਦੀ ਕਰੰਟ ਲੱਗਣ ਨਾਲ ਕਾਫੀ ਉਹ ਹਾਲਾਤ ਖਰਾਬ ਹੋ ਗਏ ਹੈਗੇ ਆ।
ਹਾਂਜੀ,
ਸਰ, ਕੀ ਸਾਰਾ ਮਾਮਲਾ ਹੈਗਾ? ਕਿਹੜੀ ਗੱਡੀ ਤੇ ਚੜ੍ਹਿਆ ਸੀ ਉਹ, ਕਿੱਥੇ ਦਾ ਬੰਦਾ ਸਰ?
ਇਹ ਸਰ ਚੁਹੱਤਰ ਨੌ ਸੌ ਛਿਆਹਠ ਡੀ ਐਮ ਯੂ ਲੋਹੀਆਂ ਤੋਂ ਲੁਧਿਆਣੇ ਤੱਕ ਸਾਢੇ ਨੌ ਵਜੇ ਪੌਣੇ ਦਸ ਵਜੇ ਦੇ ਕਰੀਬ ਪਹੁੰਚਿਆ ਸੀ।
ਜੀ।
ਅਤੇ ਪੌਣੇ ਨੌ ਵੱਜ ਕੇ ਪੰਜਾਹ ਮਿੰਟ 'ਤੇ ਸਾਨੂੰ ਸੂਚਨਾ ਮਿਲੀ ਕਿ ਵੀ ਇੱਕ ਪਾਗਲ ਵਿਅਕਤੀ ਡੀ ਐਮ ਯੂ ਜਿਹੜੀ ਆ ਰਹੀ ਆ ਲੋਹੀਆਂ ਤੋਂ ਲੁਧਿਆਣਾ ਜਾਣ ਲਈ, ਉਹਦੀ ਛੱਤ 'ਤੇ ਚੜ੍ਹ ਗਿਆ।
ਜੀ। ਜੀ।
ਅਤੇ ਉਹ ਛੱਤ 'ਤੇ ਚੜ੍ਹਨ ਨਾਲ ਜਿਹੜੇ ਉੱਪਰ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ ਟ੍ਰੇਨਾਂ ਵਾਲੀਆਂ, ਉਹਨੂੰ ਹੱਥ ਪਾ ਲਿਆ ਅਤੇ ਹੱਥ ਲਾਉਣ ਸਾਰ ਹੀ ਉਹਨੂੰ ਕਰੰਟ ਲੱਗਿਆ ਅਤੇ ਉੱਥੇ ਉੱਪਰ ਹੀ ਸੜ ਗਿਆ ਅਤੇ ਜ਼ਖਮੀ ਹਾਲਤ ਦੇ ਵਿੱਚ ਸੀ, ਜਿਹਨੂੰ ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਜੀ।
ਜੀ। ਜੀ। ਜੀ। ਜੀ।
ਅਤੇ ਬੰਦੇ ਦੀ ਕੋਈ ਅਜੇ ਪਹਿਚਾਣ ਨਹੀਂ ਹੋਈ ਵੀ ਕੌਣ ਆ, ਪਰ ਲੋਕਾਂ ਦੇ ਦੱਸਣ ਮੁਤਾਬਕ ਕੋਈ ਪਾਗਲ ਵਿਅਕਤੀ ਜਾਪਦਾ ਜੀ।
ਜੀ।
ਕਿਹੜੇ ਰੰਗ ਦੇ ਕੱਪੜੇ ਵਗੈਰਾ ਪਾਏ ਆ ਜੀ?
ਕੱਪੜੇ ਵਗੈਰਾ ਜੇ ਕੁਛ ਨਹੀਂ ਪਤਾ ਲੱਗਿਆ ਉਹ, ਕਿਉਂਕਿ ਬਿਲਕੁਲ ਹੀ ਜਲ ਗਿਆ ਜੀ ਉਹ, ਉਹਦੀ ਪਹਿਚਾਣ ਕਰਨੀ ਮੁਸ਼ਕਲ ਆ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।